ਅਮਰੀਕਾ ਦੀ ਇੱਕ ਯੂਨੀਵਰਸਿਟੀ ਇੰਟਰਫੇਥ ਤੇ ਇੰਟਰਫੇਥ ਅੰਡਰਸਟੈਂਡਿੰਗ ਤੇ ਮੇਰਾ ਲੈਕਚਰ ਸੀ। ਜਿਹੜਾ ਆਡੀਟੋਰੀਅਮ ਸੀ, ਉਹਦੇ ਵਿੱਚ ਸਾਹਮਣੇ ਜੀਸਸ ਕ੍ਰਾਈਸਟ ਦੀ ਜਿਹੜੀ ਪ੍ਰਤਿਮਾ ਉਹ ਲਟਕ ਰਹੀ ਸੀ, ਸਲੀਬ ਤੇ ਟੰਗੀ ਹੋਈ, ਤੇ ਉਹਨੂੰ ਡਿਜ਼ਾਈਨ ਇਸ ਤਰ੍ਹਾਂ ਕੀਤਾ ਗਿਆ ਸੀ ਕਿ ਜਦੋਂ ਬਟਨ ਦੱਬਦੇ ਸੀ ਤੇ ਜੀਸਸ ਕ੍ਰਾਈਸਟ ਦੇ ਪੈਰਾਂ ਵਿੱਚੋਂ ਤੇ ਹੱਥਾਂ ਵਿੱਚੋਂ ਜਿੱਥੇ ਮੇਖਾਂ ਗੱਡੀਆਂ ਸੀ ਤੇ ਖੂਨ ਸਿੰਮਦਾ ਨਜ਼ਰ ਆਉਂਦਾ ਸੀ। ਜਦੋਂ ਮੈਂ ਬੋਲਣ ਲਈ ਉੱਠਿਆ ਤੇ ਮੇਰੀ ਨਜ਼ਰ ਉੱਥੇ ਪਈ ਤਾਂ ਕੁਦਰਤੀ ਕਿਉਂਕਿ ਆਡੀਅੰਸ ਜਿਹੜੀ ਸੀ ਉਹ ਸਾਰੀ ਕ੍ਰਿਸਚਨ ਸੀ, ਕੋਈ ਇੱਕ ਅੱਧਾ ਬੰਦਾ ਕਿਸੇ ਹੋਰ ਧਰਮ ਦਾ ਹੋਣਾ। ਤੇ ਮੈਂ ਆਪਣੀ ਅਕੀਦਤ ਭੇਟ ਕੀਤੀ ਪਹਿਲਾਂ ਜੀਸਸ ਕ੍ਰਾਈਸਟ ਨੂੰ, ਉਹਦੀ ਕਰੂਸੀਫਿਕੇਸ਼ਨ ਦੀ ਗੱਲ ਕੀਤੀ। ਉਸ ਤੋਂ ਬਾਅਦ ਮੈਂ ਕਿਹਾ ਵੀ ਆਓ ਹੁਣ ਤੁਹਾਨੂੰ ਮੈਂ ਇੱਕ ਹੋਰ ਮੰਜ਼ਰ ਦਿਖਾਉਣਾ ਇਸ ਕਿਸਮ ਦਾ। ਫਿਰ ਮੈਂ ਉਹਨਾਂ ਨੂੰ ਸਰਹੰਦ ਲੈ ਆਇਆ, ਕਿਉਂਕਿ ਮੈਂ ਉਹਨਾਂ ਨੂੰ ਦੱਸਿਆ ਕਿ ਮੈਂ ਸਰਹੰਦ ਤੋਂ ਆਇਆ ਤੇ ਸਰਹੰਦ ਦਾ ਇਤਿਹਾਸ ਕੀ ਹੈ। ਫਿਰ ਮੈਂ ਜਿਵੇਂ ਤੁਹਾਨੂੰ ਹੁਣ ਨਰੇਟ ਕੀਤਾ, ਇਹ ਸਾਰਾ ਇਤਿਹਾਸ ਉਹਨਾਂ ਨੂੰ ਸੁਣਾਇਆ। ਪਹਿਲੀ ਕਤਾਰ 'ਚ ਉੱਥੋਂ ਦੀ ਡੀਨ ਸਟੂਡੈਂਟਸ, ਫੋਰਨ ਸਟੂਡੈਂਟਸ ਦੀ ਵੈਂਡੀ ਉਹ ਬੈਠੀ ਸੀ। ਇਤਫਾਕਨ ਉਹ ਆਪਣੇ ਬੱਚਿਆਂ ਨੂੰ ਨਾਲ, ਉਸੇ ਨੇ ਹੀ ਮੇਰੇ ਲੈਕਚਰ ਦਾ ਇੰਤਜ਼ਾਮ ਕੀਤਾ ਸੀ, ਉਹ ਆਪਣੇ ਬੱਚਿਆਂ ਨੂੰ ਨਾਲ ਲੈ ਕੇ ਆਈ ਸੀ ਤੇ ਉਹ ਬੱਚੇ ਜਿਹੜੇ ਸੀ ਦਸ ਸਾਲ ਤੋਂ ਘੱਟ ਉਮਰ ਦੇ ਸੀ, ਤੇ ਉਹ ਇੱਕ ਸੱਜੇ ਬੈਠਾ ਤੇ ਇੱਕ ਖੱਬੇ ਬੈਠਾ। ਜਿਵੇਂ ਜਿਵੇਂ ਮੈਂ ਬੋਲਦਾ ਜਾ ਰਿਹਾ ਸੀ ਤੇ ਤਿਵੇਂ ਤਿਵੇਂ ਉਹ ਭਾਵੁਕਤਾ ਵਿੱਚ ਗੁਆਚ ਰਹੀ ਸੀ। ਕਈ ਵਾਰੀ ਉਹਨੇ ਰੁਮਾਲ ਕੱਢ ਕੇ ਆਪਣੀਆਂ ਅੱਖਾਂ ਪੂੰਝੀਆਂ, ਫਿਰ ਉਹ ਆਪਣੇ ਪੁੱਤਰਾਂ ਨੂੰ ਬਾਰ-ਬਾਰ ਆਪਣੀ ਹਿੱਕ ਨਾਲ ਲਾ ਰਹੀ ਸੀ। ਮੇਰੀ ਇਨਸਪੀਰੇਸ਼ਨ ਦਾ ਸੋਮਾ ਬਣ ਗਈ। ਮੈਂ ਸਾਰੀ ਤਕਰੀਰ ਵਿੱਚ ਵੈਂਡੀ ਵੱਲ ਦੇਖਦਾ ਰਿਹਾ। ਮੈਂ ਮਹਿਸੂਸ ਕਰ ਰਿਹਾ ਸੀ ਕਿ ਵੈਂਡੀ ਮਾਤਾ ਗੁਜਰੀ ਦੀ ਪੀੜਾ ਨੂੰ ਜਿਊ ਰਹੀ ਹੈ, ਉਹ ਮੰਜ਼ਰ ਜਿਊ ਰਹੀ ਹੈ ਜੋ ਮਾਤਾ ਗੁਜਰੀ ਜੀ ਤੇ ਉਸ ਵੇਲੇ ਗੁਜ਼ਰੇ ਜਦੋਂ ਸਾਹਿਬਜ਼ਾਦੇ ਤੋਰੇ, ਉਸ ਤੋਂ ਬਾਅਦ ਗੁਜ਼ਰੇ। ਬੜਾ ਮਾਹੌਲ ਭਾਵੁਕ ਹੋ ਗਿਆ, ਹਰ ਬੰਦਾ ਉੱਥੇ ਕੁਰਲਾ ਰਿਹਾ ਸੀ। ਜਦੋਂ ਮੈਂ ਸਮਾਪਤ ਕੀਤਾ ਲੈਕਚਰ, ਸਮਾਪਤ ਕਰਕੇ ਮੈਂ ਬੈਠ ਗਿਆ। ਮੈਂ ਵੀ ਉਸ ਪੀੜਾ ਚ ਅੱਥਰੂ ਅੱਥਰੂ ਸੀ। ਮੈਂ ਇਹ ਕਹਿਣਾ ਹੀ ਭੁੱਲ ਗਿਆ ਵੀ ਜੇ ਕੋਈ ਸਵਾਲ ਹੈ ਤਾਂ ਕਰੋ। ਥੋੜੀ ਦੇਰ ਬਾਅਦ ਮੈਂ ਆਪਣੇ ਆਪ ਨੂੰ ਸੰਭਾਲ ਕੇ ਉੱਠ ਕੇ ਜਿਹੜੀ ਬਿਲਕੁਲ ਖਾਮੋਸ਼ ਬੈਠੀ ਸੀ ਸੰਗਤ, ਖਚਾ ਖਚ ਭਰਿਆ ਸੀ ਆਡੀਟੋਰੀਅਮ, ਸਭ ਦੀਆਂ ਅੱਖਾਂ ਗਿੱਲੀਆਂ ਸੀ। ਮੈਂ ਉੱਠ ਕੇ ਭਰੇ ਮਨ ਨਾਲ ਕਿਹਾ ਕਿ if you have any question. ਫੇਰ ਸਾਧ ਸੰਗਤ ਉਹਨਾਂ ਨੇ ਹੌਸਲਾ ਕਰਕੇ ਮੈਨੂੰ ਕੁਝ ਸਵਾਲ ਕੀਤੇ। ਇਹ ਸਵਾਲ ਉਦੋਂ ਤੋਂ ਲੈ ਕੇ ਮੈਂ ਜਦੋਂ ਵੀ ਮੈਨੂੰ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਜ਼ਿਕਰ ਕਰਨ ਦਾ ਮੌਕਾ ਮਿਲਦਾ, ਮੈਂ ਸੰਗਤ ਨਾਲ ਜ਼ਰੂਰ ਸਾਂਝੇ ਕਰਦਾ। ਪਹਿਲਾ ਸਵਾਲ ਮੈਨੂੰ ਵੈਂਡੀ ਨੇ ਕੀਤਾ। ਮੈਨੂੰ ਉਹ ਪੁੱਛਦੀ ਹੈ ਕਿ ਏਡੀ ਸਟਰੋਂਗ ਮੋਟੀਵੇਸ਼ਨ ਕੀ ਸੀ ਸਾਹਿਬਜ਼ਾਦਿਆਂ ਨੂੰ ਕਿ ਉਹ ਟਸ ਤੋਂ ਮਸ ਨਹੀਂ ਹੋਏ? ਇੰਨੀ ਛੋਟੀ ਉਮਰ 'ਚ ਇਸ ਕਿਸਮ ਦੀ ਸ਼ਹਾਦ ਸ਼ਹਾਦਤਾਂ, ਏਡਾ ਵੱਡਾ ਸਿਦਕ ਦਾ ਇਮਤਿਹਾਨ, ਕੀ ਮੋਟੀਵੇਸ਼ਨ ਸੀ? ਉਹ ਕਿਹਦੀ ਕੰਪਨੀ ਵਿੱਚ ਸਨ ਵਜੀਦ ਖਾਨ ਦੇ ਅੱਗੇ ਪੇਸ਼ ਹੋਣ ਤੋਂ ਪਹਿਲਾਂ? ਤੇ ਮੈਂ ਉਹਨਾਂ ਨੂੰ ਦੱਸਿਆ ਕਿ ਮੋਟੀਵੇਸ਼ਨ ਮਾਤਾ ਗੁਜਰੀ ਜੀ ਦੀ ਸੀ, ਕਿਰਪਾ ਦਸਮ ਪਾਤਸ਼ਾਹ ਦੀ ਸੀ, ਉਹਨਾਂ ਦੇ ਦਾਦੇ ਦੀ ਸੀ, ਬਟ ਮੋਟੀਵੇਸ਼ਨ ਜਿਹੜੀ ਸੀ ਉਹ ਮਾਤਾ ਗੁਜਰੀ ਦੀ ਸੀ। ਚਾਰ ਸਾਲ ਦੀ ਨਿਰੰਤਰ ਪ੍ਰੇਰਣਾ ਜਿਹੜੀ ਸੀ ਉਹ ਮਾਤਾ ਗੁਜਰੀ ਜੀ ਦੀ ਸੀ। ਤਾਂ ਉੱਥੇ ਥੋੜੀ ਮਰਮਰਿੰਗ ਜੀ ਸ਼ੁਰੂ ਹੋ ਗਈ ਤੇ ਮੈਂ ਉਹਨਾਂ ਨੂੰ ਕਿਹਾ ਵੀ ਕੋਈ ਬੰਦਾ ਉੱਠ ਕੇ ਗੱਲ ਕਰੇ, ਕੀ ਕਹਿਣਾ ਚਾਹੁੰਦੇ ਹੋ? ਤੇ ਇੱਕ ਹੋਰ ਪ੍ਰੋਫੈਸਰ ਨੇ ਕਿਹਾ ਕਿ ਇਹ ਤਾਂ ਮਦਰ ਮੈਰੀ ਦਾ ਸਰੂਪ ਸੀ ਮਾਤਾ ਗੁਜਰੀ। ਉਹਨੇ ਕਿਹਾ Mother Mary was walking behind Jesus Christ when Jesus Christ was being crucified. ਜਦੋਂ ਉਹ ਕ੍ਰੈਸਟ ਲੈ ਕੇ ਤੁਰਿਆ ਜਾ ਰਿਹਾ ਸੀ ਤੇ ਜਦੋਂ ਬੇਹੋਸ਼ੀ ਦੀ ਹਾਲਤ 'ਚ ਡਿੱਗ ਜਾਂਦਾ ਸੀ, ਉਹਦੇ 'ਚ ਕੋਈ ਤਾਕਤ ਨਹੀਂ ਸੀ ਰਹਿੰਦੀ, ਫਿਰ ਉਹ ਬੜੀ ਮੁਸ਼ਕਲ ਨਾਲ ਮੁੜ ਕੇ ਆਪਣੀ ਮਾਂ ਵੱਲ ਤੱਕਦਾ ਸੀ, Mother Mary who was walking behind. ਜਦੋਂ ਮੈਰੀ ਨਾਲ ਉਹਦੀਆਂ ਨਜ਼ਰਾਂ ਮਿਲਦੀਆਂ ਸੀ ਤਾਂ ਫਿਰ ਉਹਨੂੰ ਤਾਕਤ ਮਿਲਦੀ ਸੀ, ਫਿਰ ਉਹ ਦੁਬਾਰਾ ਸਲੀਬ ਚੱਕ ਕੇ ਟੁਰ ਪੈਂਦਾ ਸੀ। ਤੇ ਆਖਰੀ ਵੇਲੇ ਜਦੋਂ ਉਹਨੂੰ ਸਲੀਬ ਤੇ ਟੰਗਿਆ ਤੇ ਜਿਹੜੇ ਬੰਦੇ ਇਹ ਕਰ ਰਹੇ ਸਨ ਐਗਜ਼ੀਕਿਊਸ਼ਨ, ਉਹਨਾਂ ਨੇ ਆਖਰੀ ਟਾਈਮ ਮਦਰ ਮੈਰੀ ਨੂੰ ਬੁਲਾ ਕੇ ਕਿਹਾ ਕਿ ਲਾਸਟ ਚਾਂਸ ਹੈ, come and see whether he is son of God Or is your son? ਹੁਣ ਵੀ ਦੇਖ ਲੈ ਕਿ ਰੱਬ ਦਾ ਪੁੱਤਰ ਹੈ ਜਾਂ ਤੇਰਾ ਪੁੱਤਰ ਹੈ। ਤੇ ਮਦਰ ਮੈਰੀ ਆਈ ਤੇ ਉਹਦੇ ਦੋਵਾਂ ਪੈਰਾਂ ਦੇ ਹੇਠਾਂ ਉਹਨੇ ਬੁੱਕਲ ਕਰ ਉਂਜਲ ਕਰ ਦਿੱਤਾ ਤੇ ਉਹ ਤਿਪ ਤਿਪ ਕਰਕੇ ਖੂਨ ਉਹਦੇ ਉਂਜਲ 'ਚ ਪੈਂਦਾ ਰਿਹਾ। ਜਦੋਂ ਉਂਜਲ ਕ੍ਰਾਈਸਟ ਦੇ ਖੂਨ ਨਾਲ ਭਰ ਗਿਆ, ਉਹਨੇ ਆਪਣੇ ਮੂੰਹ ਤੇ ਮਲ ਕੇ, she cried at the pitch of the voice, "No, he is son of God, he is son of God." ਉਸ ਤੋਂ ਬਾਅਦ ਜੀਸਸ ਕ੍ਰਾਈਸਟ ਨੂੰ ਸਲੀਬ ਤੇ ਟੰਗ ਦਿੱਤਾ ਗਿਆ। ਤੇ ਉਹ ਉਹਨਾਂ ਨੇ ਕੰਪੇਅਰ ਕੀਤਾ ਕਿ ਮਾਤਾ ਗੁਜਰੀ ਦੀ ਜਿਹੜੀ ਮੋਟੀਵੇਸ਼ਨ ਸੀ, ਉਹ that was no less than Mother Mary, ਜਿਹਦੀ ਮੋਟੀਵੇਸ਼ਨ ਤੇ ਪ੍ਰੇਰਣਾ ਦੇ ਨਾਲ ਉਹ ਸਲੀਬ ਤੇ ਟੰਗਿਆ ਗਿਆ ਜੀਸਸ ਕ੍ਰਾਈਸਟ। ਦੂਜਾ ਸਵਾਲ ਕਿ ਜਦੋਂ ਹਰ ਸਾਲ ਇਹ ਸਮਾਂ ਆਉਂਦਾ, ਹਾਂ, ਉਸ ਤੋਂ ਪਹਿਲਾਂ ਇੱਕ ਸਵਾਲ ਇਹ ਆਇਆ ਕਿ ਜਦੋਂ ਬੱਚੇ ਸ਼ਹੀਦ ਹੋਏ, what was the reaction of their mother? ਜਦ ਇਹਨਾਂ ਦੀ ਇਹਨਾਂ ਦੀਆਂ ਮਾਵਾਂ ਕਿੱਥੇ ਸਨ, ਉਹਨਾਂ ਦਾ ਕੀ ਰਿਐਕਸ਼ਨ ਸੀ? ਤੁਸੀਂ ਹੈਰਾਨ ਹੋਵੋਗੇ, ਮੈਨੂੰ ਸੱਚੀ ਉਸ ਵੇਲੇ ਤੱਕ ਨਹੀਂ ਸੀ ਪਤਾ ਕਿ ਮਾਤਾ ਜੀਤੋ ਜੀ ਪਹਿਲਾਂ ਜੋਤੀ ਜੋਤ ਸਮਾ ਗਏ ਸੀ। ਇਹ ਮੈਂ ਬਾਅਦ ਚ ਆ ਕੇ ਫਿਰ ਸਾਰੀ ਖੋਜ ਕੀਤੀ ਕਿ ਉਹ ਤਾਂ ਚਾਰ ਸਾਲ ਪਹਿਲਾਂ ਚੜ੍ਹਾਈ ਕਰ ਗਏ ਸਨ। ਤੀਜਾ ਸਵਾਲ ਉਹਨਾਂ ਦਾ ਸੀ ਕਿ ਜਦੋਂ ਹਰ ਸਾਲ ਇਹ ਸਮਾਂ ਆਉਂਦਾ ਹੈ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ, ਉਦੋਂ ਸਿੱਖ ਕੌਮ ਦੀ ਸਮੁੱਚਤਾ ਵਿੱਚ ਅੰਗੇਜਮੈਂਟ ਕੀ ਹੁੰਦੀ ਹੈ, ਕਿਵੇਂ ਹੰਢਾਉਂਦੇ ਹੋ ਇਹ ਪਲ, ਕੀ ਕਰਦੇ ਹੋ ਉਸ ਵੇਲੇ ਤੁਸੀਂ? ਮੈਂ ਸੱਚ ਜਾਣਿਓ, ਮੈਂ ਆਪਣੀ ਜ਼ਿੰਦਗੀ 'ਚ ਕਦੇ ਇੰਨਾ ਸ਼ਰਮਿੰਦਾ ਨਹੀਂ ਹੋਇਆ। ਮੈਂ ਪਾਣੀ ਪਾਣੀ ਹੋ ਗਿਆ ਤੇ ਮੈਂ ਵੈਂਡੀ ਨੂੰ ਕਿਹਾ, ਮੈਂ ਕਿ ਇਸ ਸਵਾਲਾਂ ਦਾ ਜਵਾਬ ਤੈਨੂੰ ਫੇਰ ਦਿਆਂਗਾ, ਜਾਂ ਤੈਨੂੰ ਆਉਣਾ ਪਏਗਾ ਉੱਥੇ ਜਾਂ ਮੈਂ ਇੱਕ ਵਾਰ ਫੇਰ ਆਵਾਂਗਾ। ਤੇ ਉਹ ਬਾਅਦ ਵਿੱਚ ਮੈਨੂੰ ਪੁੱਛਦੀ ਆ, "Why didn't you answer my question?" ਮੈਂ ਕਿਹਾ, ਤੈਨੂੰ ਇਹ ਵੀ ਨਹੀਂ ਮੈਂ ਦੱਸ ਸਕਦਾ ਕਿ ਮੈਂ ਤੇਰੇ ਸਵਾਲ ਦਾ ਜਵਾਬ ਕਿਉਂ ਨਹੀਂ ਦਿੱਤਾ। ਫਿਰ ਮੈਂ ਆਪਣੇ ਮਨ ਨੂੰ ਕੋਸ ਰਿਹਾ ਸੀ ਕਿ ਮੈਂ ਉਹਨੂੰ ਕਿਵੇਂ ਦੱਸਦਾ ਵੈਂਡੀ ਨੂੰ ਕਿ ਹੁਣ ਅਸੀਂ ਤਾਂ ਉਹਨਾਂ ਦਿਨਾਂ 'ਚ ਵਿਆਹ ਰੱਖ ਲੈਂਦੇ ਹਾਂ, ਕੁੜਮ ਜਿਹੜੇ ਇੰਨੇ ਮਿਲਣੀਆਂ ਕਰਦੇ ਨੇ, ਸ਼ਹਿਨਾਈਆਂ ਵੱਜਦੀਆਂ ਨੇ, ਸ਼ਰਾਬਾਂ ਉੱਡਦੀਆਂ ਨੇ, ਬੱਕਰੇ ਵੱਢੇ ਜਾਂਦੇ ਨੇ, ਭੰਗੜੇ ਪੈਂਦੇ ਨੇ। ਸਾਨੂੰ ਤਾਂ ਭੁੱਲ ਹੀ ਗਿਆ ਵੀ ਅੱਜ ਦੇ ਦਿਨ ਐਡਾ ਵੱਡਾ ਲੂਰ ਹੋਇਆ ਸੀ, ਐਡਾ ਵੱਡਾ ਸਿਦਕ ਦਾ ਇਮਤਿਹਾਨ ਹੋਇਆ ਸੀ। ਅਸੀਂ ਪੈਰ ਪੈਰ ਤੇ ਸਿਦਕੋਂ ਡੋਲ ਰਹੇ, ਸਾਡੇ ਘਰਾਂ ਚੋਂ ਊੜਾ ਤੇ ਜੂੜਾ ਸਭ ਕੁਝ ਜਾ ਰਿਹਾ ਹੈ। ਤਿੰਨ ਸੌ ਅਠਾਰਾਂ ਸਾਲ, ਤਿੰਨ ਸੌ ਅਠਾਰਾਂ ਸਾਲ, ਦੋ ਹਜ਼ਾਰ ਬਾਈ ਸਾਲ ਹੋ ਗਏ ਜੀਸਸ ਕ੍ਰਾਈਸਟ ਦੀ ਕਰੂਸੀਫਿਕੇਸ਼ਨ ਨੂੰ। ਤੇਰਾਂ ਸੌ ਪਝੱਤਰ ਸਾਲ ਲਗਭਗ ਹੋਏ ਨੇ ਹਜ਼ਰਤ ਮੁਹੰਮਦ ਸਾਹਿਬ ਦੇ ਨਵਾਸਿਆਂ ਨੂੰ ਜਦੋਂ ਕੂਫਾ ਦਰਿਆ ਦੇ ਕਿਨਾਰੇ ਭੁੱਖੇ ਭਾਣੇ ਰੱਖ ਕੇ ਸ਼ਹੀਦ ਕੀਤਾ ਗਿਆ, ਜਿਸ ਨੂੰ ਆਪਾਂ ਕਹਿੰਦੇ ਹਾਂ ਕਰਬਲਾ ਦਾ ਮੈਦਾਨ, ਕਰਬਲਾ ਦਾ ਮੈਦਾਨ। ਤੇਰਾਂ ਸੌ ਤੋਂ ਵੱਧ ਸਾਲ ਹੋ ਗਏ ਨੇ। ਤੇਰਾਂ ਸੌ ਸਾਲ 'ਚ ਨਾ ਤਾਂ ਦੋ ਹਜ਼ਾਰ ਬਾਈ ਸਾਲਾਂ ਵਿੱਚ ਜੀਸਸ ਦੀ ਕਰੂਸੀਫਿਕੇਸ਼ਨ ਨੂੰ ਦੁਨੀਆ ਦੇ ਕ੍ਰਿਸਚਨ ਭੁੱਲੇ ਨੇ, ਅੱਜ ਵੀ ਸਭ ਕੁਝ ਸੱਜਰਾ ਹੈ ਉਹਨਾਂ ਦੇ ਦਿਮਾਗਾਂ ਵਿੱਚ। ਨਾ ਮੁਸਲਮਾਨ ਕਰਬਲਾ ਦੇ ਮੈਦਾਨ ਵਿੱਚ ਸ਼ਹੀਦ ਹੋਏ ਹਜ਼ਰਤ ਮੁਹੰਮਦ ਸਾਹਿਬ ਦੇ ਨਵਾਸਿਆਂ ਨੂੰ ਭੁੱਲੇ ਨੇ, ਨਾ ਉਸ ਦਰਦ ਨੂੰ ਭੁੱਲੇ ਨੇ। ਮੁਹੱਰਮ ਦਾ ਮਹੀਨਾ ਇਸਲਾਮ ਦੇ ਕੈਲੰਡਰ ਦਾ ਪਹਿਲਾ ਮਹੀਨਾ, ਇਹ ਮਹੀਨਾ ਨਹਾਇਤ ਅਫਸੋਸਨਾਕ ਸਮਾਂ ਇਸਲਾਮ ਦੀ ਹਿਸਟਰੀ ਵਿੱਚ ਮੰਨਿਆ ਜਾਂਦਾ, ਕਿਉਂਕਿ ਮੁਹੱਰਮ ਵਿੱਚ ਉਹਨਾਂ ਬੱਚਿਆਂ ਦੀ ਸ਼ਹੀਦੀ ਹੋਈ ਸੀ। ਔਰ ਇਸ ਮੁਹੱਰਮ ਦੇ ਮਹੀਨੇ ਵਿੱਚ ਤੁਸੀਂ ਦੇਖਿਆ ਨਾ ਟੀਵੀ ਤੇ ਲੋਕ ਛਾਤੀਆਂ ਕੁੱਟ ਰਹੇ ਹੁੰਦੇ ਨੇ, ਛਾਤੀਆਂ ਕੁੱਟ-ਕੁੱਟ ਕੇ ਛਾਤੀ ਵਿੱਚੋਂ ਲਹੂ ਕੱਢ ਲੈਂਦੇ ਨੇ ਤੇ ਉਸ ਲਹੂ ਦਾ ਨਜ਼ਰਾਨਾ ਉਹ ਹਜ਼ਰਤ ਮੁਹੰਮਦ ਸਾਹਿਬ ਦੇ ਨਵਾਸਿਆਂ ਦੀ ਸ਼ਹਾਦਤ ਨੂੰ ਦਿੰਦੇ ਨੇ, ਹਸਨ ਤੇ ਹੁਸੈਨ ਨੂੰ। ਔਰ ਮੁਸਲਮਾਨ ਔਰਤਾਂ ਮੁਹੱਰਮ ਦੇ ਮਹੀਨੇ ਵਿੱਚ ਸ਼ਾਹ ਲਿਬਾਸ ਪਹਿਨਦੀਆਂ ਹਨ, ਕਾਲਾ ਲਿਬਾਸ ਪਹਿਨਦੀਆਂ ਹਨ। ਔਰ ਸ਼ਹਾਦਤ ਵਾਲੇ ਦਿਨ ਜਿਹੜੀਆਂ ਚੂੜੀਆਂ ਉਹਨਾਂ ਨੇ ਆਪਣੀ ਬਾਹਾਂ ਵਿੱਚ ਪਾਈਆਂ ਹੁੰਦੀਆਂ ਨੇ, ਉਹ ਚੂੜੀਆਂ ਭੰਨ ਦਿੰਦੀਆਂ ਨੇ। ਉਹਦੇ ਨਾਲ ਜੋ ਲਹੂ ਵਹਿੰਦਾ ਉਹਨਾਂ ਦੀਆਂ ਬਾਹਾਂ ਚੋਂ, ਉਹ ਵੀ ਸਮਝਦੇ ਨੇ ਕਿ ਅਸੀਂ ਵੀ ਖੂਨ ਦਾ ਨਜ਼ਰਾਨਾ ਪੇਸ਼ ਕਰ ਰਹੇ ਹਾਂ। They did not forget. ਪਰ ਅਸੀਂ ਤਿੰਨ ਸੌ ਅਠਾਰਾਂ ਸਾਲਾਂ 'ਚ ਸਭ ਕੁਝ ਸਮੇਟ ਦਿੱਤਾ। ਅੱਧੀ ਕੌਮ ਤੇ ਬੋਨੀ ਹੋ ਗਈ ਹੈ। ਸਾਡੀਆਂ ਦਸਤਾਰਾਂ ਗਈਆਂ, ਸਾਡੇ ਜੂੜੇ, ਸਾਡਾ ਸਿਦਕ ਕਿੱਥੇ ਤੇ ਕੀ ਬਣੂ ਸਾਡਾ? ਸਿਦਕੋਂ ਹਾਰੀਆਂ ਕੌਮਾਂ ਦਾ ਕੀ ਬਣੂਗਾ? ਇਹ ਅੱਜ ਸਭ ਤੋਂ ਵੱਡਾ ਸਵਾਲ ਹੈ ਜਿਹੜਾ ਹਰ ਸਿੱਖ ਨੂੰ ਜੋ ਗੁਰੂ ਮਹਾਰਾਜ ਚ ਅਕੀਦਤ ਰੱਖਦਾ ਹੈ, ਦਸਮ ਪਾਤਸ਼ਾਹ ਹਜ਼ੂਰ ਚ ਅਕੀਦਤ ਰੱਖਦਾ ਹੈ, ਧਰਮ ਵਿੱਚ ਅਕੀਦਤ ਰੱਖਦਾ ਹੈ।
ਅੱਜ ਆਪਣੇ ਆਪਣੇ ਮਨ ਨੂੰ ਟਟੋਲਣ ਦਾ ਸਮਾਂ ਹੈ, ਆਪਣੇ ਘਰਾਂ ਨੂੰ ਦੇਖਣ ਦਾ ਸਮਾਂ ਹੈ। ਐਸਾ ਨਾ ਹੋਵੇ ਕਿ ਅਸੀਂ ਕੱਲ੍ਹ ਨੂੰ ਕੋਈ ਉਜੜੇ ਘਰਾਂ ਦੀ ਦਾਸਤਾਨ ਬਣ ਜਾਈਏ।